ਪੰਜਾਬੀ ਗੱਲਬਾਤ ਚੈਨਲ ਵੱਲੋਂ ਅੱਜ ਆਪਾਂ ਗੱਲਬਾਤ ਕਰਾਂਗੇ ਸਰਦਾਰ ਇੰਦਰਜੀਤ ਸਿੰਘ ਜੀ ਕੋਟਬੁੱਢਾ ਜਥੇਬੰਦੀ ਦੇ ਸੂਬਾ ਪ੍ਰਧਾਨ ਆ ਸਾਡੇ, ਉਹਨਾਂ ਨਾਲ ਹੋਰ ਪਤਵੰਤੇ ਸੱਜਣ ਜਥੇਬੰਦੀ ਦੇ ਖੜ੍ਹੇ ਆ। ਤੇ ਪ੍ਰਧਾਨ ਸਾਹਿਬ, ਅੱਜ ਆਪਾਂ ਕਿਸ ਜਗ੍ਹਾ ਤੇ ਇਸ ਅੱਜ ਕਿਵੇਂ ਇਕੱਠੇ ਹੋਏ ਆ?
ਅੱਜ ਧੰਨ ਧੰਨ ਬਾਬਾ ਵੀਰ ਸਿੰਘ ਜੀ ਨਗਰ ਸਭਰਾ ਆਪਣੇ ਜੁਝਾਰੂ ਯੋਧੇ ਜਿਹੜੇ ਵਿੱਤ ਸਕੱਤਰ ਸਰਦਾਰ ਸਾਹਿਬਜੀਤ ਸਿੰਘ ਜੀ, ਉਹਨਾਂ ਦੇ ਬਾਪ ਬਲਬੀਰ ਸਿੰਘ ਜੀ ਕੁਝ ਰੋਜ਼ ਤੋਂ ਅਕਾਲ ਚਲਾਣਾ ਕਰ ਗਏ ਸਨ ਔਰ ਅੱਜ ਉਹਨਾਂ ਦਾ ਜਿਹੜਾ ਇੱਥੇ ਦੁਸਹਿਰਾ ਮਨਾਇਆ ਗਿਆ ਔਰ ਅੱਜ ਵੱਡੇ ਰੂਪ ਦੇ ਵਿੱਚ ਜਿੰਨੀ ਸਾਨੂੰ ਆਸ ਸੀ ਕਿ ਗਿਣਤੀ ਇੱਥੇ ਪੁੱਜੂਗੀ, ਪਰ ਉਹ ਤੋਂ ਵੱਧ ਕੇ ਅੱਜ ਘੱਟੋ ਘੱਟ ਵੀ ਪੰਜ ਹਜ਼ਾਰ ਪਚਵੰਜਾ ਸੌ ਦੇ ਕਰੀਬ ਜਿਹੜੇ ਆ ਇੱਥੋਂ ਦੁਨੀਆ ਪਹੁੰਚੀ ਆ ਔਰ ਉਹਨਾਂ ਨੇ ਆਣ ਕੇ ਸਾਰਿਆਂ ਨੇ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਔਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਨੇ ਅਗਲੇ ਪ੍ਰੋਗਰਾਮਾਂ ਬਾਰੇ ਜਿਹੜੀ ਆ ਕੋਈ ਵਿਚਾਰ ਚਰਚਾ ਵੀ ਕੀਤੀ ਆ ਕਿ ਜਿਵੇਂ ਆਪਣੇ ਸਿੰਘੂ ਮੋਰਚੇ ਤੇ ਔਰ ਖਨੌਰੀ ਬਾਰਡਰ, ਰਤਨਗੜ੍ਹ ਔਰ ਡੱਬਵਾਲੀ ਆਦਿ ਜਿਹੜੇ ਮੋਰਚੇ ਤੇ ਮੋਰਚਿਆਂ 'ਚ ਵੀ ਸੰਗਤ ਨੂੰ ਜਾਣ ਲਈ ਅਪੀਲ ਕੀਤੀ ਆ। ਔਰ ਜਿਹੜਾ ਕਰਜ਼ ਮੁਕਤ, ਐਮ ਐਸ ਪੀ, ਖਰੀਦ ਗਰੰਟੀ ਕਾਨੂੰਨ ਔਰ ਬਿਜਲੀ ਵਾਲਾ ਜਾਂ ਹੋਰ ਪ੍ਰਦੂਸ਼ਣ ਵਿਭਾਗ ਵਾਲਾ ਜਾਂ ਕਈ ਬਾਕੀ ਬਕਾਇਆ ਮੰਗਾਂ ਜਿੰਨੀਆਂ ਵੀ ਸੰਜੇ ਅਗਰਵਾਲ ਨੇ ਲਿਖਤੀ ਦਿੱਤੀਆਂ ਸੀ ਕਿ ਇਹ ਇਹਦੇ 'ਤੇ ਵਿਚਾਰ ਚਰਚਾ ਕਰਕੇ ਹੱਲ ਕੀਤਾ ਜਾਊਗਾ ਅੰਦੋਲਨ ਦੌਰਾਨ, ਉਹ ਮੰਨੀਆਂ ਹੋਈਆਂ ਮੰਨਾਂ ਮੰਗਾਂ ਬਾਕੀ ਕਾਲੇ ਕਾਨੂੰਨ ਰੱਦ ਕਰਾਉਣ ਉਪਰੰਤ ਬਕਾਇਆ ਮੰਗਾਂ ਜਿਹੜੀਆਂ ਉਹ ਨਾ ਹੱਲ ਕਰਨ ਦੀ ਵਿਚਾਰ ਚਰਚਾ ਕੀਤੀ ਗਈ ਆ ਔਰ ਉੱਥੇ ਪੱਧਰ 'ਤੇ ਜਨਤਾ ਨੂੰ ਅਪੀਲ ਕੀਤੀ ਗਈ। ਔਰ ਅੱਜ ਵੱਡੇ ਪੱਧਰ 'ਤੇ ਜਿਹੜਾ ਬਾਪੂ ਬਲਵੀਰ ਔਰ ਸਾਰੀ ਜਥੇਬੰਦੀ ਔਰ ਜੋ ਸੰਪਰਦਾਵਾਂ ਔਰ ਜਨਤਕ ਲੋਕਾਂ ਨੇ ਜਿਹੜਾ ਵਾ ਉਹ ਦੁੱਖ ਕੀਤਾ ਵਾ। ਧੰਨਵਾਦ ਜੀ।